ਜਿੱਥੋਂ ਤੱਕ ਆ ਸਟੇਟ ਸੈਕਟਰੀ ਸਾਹਿਬ ਗੱਲ ਕਰ ਰਹੇ ਸੀ, ਜੇ ਰਸਤੇ ਵੀ ਬਣੇ ਉਦੋਂ ਦੇ ਬਣੇ ਆ, ਉਹ ਤੋਂ ਬਾਅਦ ਤੇ ਕੰਮ ਹੀ ਮੇਰਾ ਖਿਆਲ ਠੱਪ ਰਿਹਾ ਪੰਜ ਸੱਤ ਸਾਲ। ਜੇ ਉਦੋਂ ਗੁਰਦੁਆਰਿਆਂ ਲਈ ਕੋਈ ਬਾਬਾ ਜੀਵਨ ਸਿੰਘ ਲਈ ਗੁਰਦੁਆਰਿਆਂ ਲਈ ਜੇ ਪੈਸੇ ਵੀ ਉਦੋਂ ਦਿੰਦੇ ਰਹੇ ਆ, ਤੇ ਉਦੋਂ ਮੈਂ ਇਹੋ ਮੇਰੇ ਮਨ 'ਚ ਹੁੰਦਾ ਸੀ ਕਿ ਹਰ ਇੱਕ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਵਧਾਉਣਾ। ਭਾਈਚਾਰਕ ਸਾਂਝ ਤੋਂ ਭਾਵ ਕਿ ਊਚ ਨੀਚ ਭੇਦ ਭਾਵ ਤੋਂ ਬਗੈਰ ਸਾਰਿਆਂ ਦਾ ਨਰੋਲ ਜਿਹੜੀ ਆ ਉਹ ਡਿਵੈਲਪਮੈਂਟ ਕਰਾਉਣੀ ਹੈ। ਔਰ ਮੈਨੂੰ ਉਹ ਵੀ ਦਿਨ ਯਾਦ ਆ, ਬਾਬਾ ਜੀਵਨ ਸਿੰਘ ਜੀ ਦੇ ਜਦੋਂ ਦਿਹਾੜਾ ਹੁੰਦਾ ਸੀ, ਮੈਂ ਇੱਥੇ ਆ ਕੇ ਇੱਥੇ ਅਨਾਉਂਸਮੈਂਟਾਂ ਵੀ ਕਰਕੇ ਜਾਂਦਾ ਰਿਹਾ, ਦੋ ਦੋ ਲੱਖ ਦੀਆਂ, ਤਿੰਨ ਤਿੰਨ ਲੱਖ ਦੀਆਂ, ਔਰ ਦਿੰਦੇ ਵੀ ਰਹੇ ਆ। ਇਹ ਨਹੀਂ ਅਨਾਉਂਸਮੈਂਟਾਂ ਦਿੰਦੇ ਵੀ ਰਹੇ ਆ, ਪਰ ਇਹ ਮੈਂ ਆਪਣਾ ਫਰਜ਼ ਸਮਝ ਕੇ ਕਰਦਾ ਰਿਹਾ। ਜਿੱਥੋਂ ਤੱਕ ਮੈਨੂੰ ਯਾਦ ਆ, ਇੱਕ ਵਾਰੀ ਮੇਰੇ ਕੋਲ ਸਕੀਮ ਆਈ, ਮੇਰੇ ਕੋਲ ਪੀਡਬਲਯੂਡੀ ਮਹਿਕਮਾ ਸੀ, ਚੀਫ ਪਾਰਲੀਮੈਂਟ ਸਕੱਤਰ ਸਾਂ ਮੈਂ। ਮੈਨੂੰ ਅਫਸਰ ਕਹਿੰਦੇ ਜੀ ਸੜਕ ਦੱਸੋ ਕਿਹੜੀ ਚੌੜੀ ਕਰਨੀ ਆ, ਸੜਕ ਦੱਸੋ ਵੀ ਕਿਹੜੀ ਵੱਡੀ ਕਰਨੀ ਆ ਚੌੜੀ ਕਰਕੇ। ਇੱਕ ਮੇਰੇ ਕੋਲ ਸਕੀਮ ਆਈ, ਮੈਂ ਸਾਰੇ ਬੰਨੇ ਝਾਤੀ ਮਾਰੀ, ਚਲੋ ਫਿਰ ਮੇਰੇ ਮਨ 'ਚ ਆਇਆ ਕਿ ਬਾਰਡਰ ਵਾਲੇ ਪਿੰਡਾਂ ਨੂੰ ਇਹੋ ਜਿਹੀ ਲਿੰਕ ਰੋਡ ਦੇ ਦਈਏ ਜਿਹੜੀ ਚੌੜੀ ਵੀ ਹੋਵੇ ਤੇ ਸੌਖਾ ਵੀ ਸਾਰੇ ਪਹੁੰਚ ਵੀ ਤਰਨਤਾਰਨ ਜ਼ਿਲ੍ਹੇ ਤੱਕ ਹੋਵੇ। ਤੁਸੀਂ ਹਿਸਾਬ ਲਾ ਲਓ ਨੂਰਦੀ ਪਿੰਡ ਕਿੱਥੇ ਆ? ਨੂਰਦੀ ਪਿੰਡ ਤਰਨਤਾਰਨ ਦੇ ਮੁੱਢ 'ਚ ਆ, ਪਹਿਲਾਂ ਸ਼ੁਰੂ ਹੁੰਦਾ। ਨੂਰਦੀ ਤੋਂ ਲੈ ਕੇ ਲਾਲੂ ਘੁੰਮਣ, ਲਾਲੂ ਘੁੰਮਣ ਤੋਂ ਲੈ ਕੇ ਮੰਨਣ, ਮੰਨਣਾ ਤੋਂ ਢੰਡ, ਢੰਡਾਂ ਤੋਂ ਕਸੇਲ, ਤੇ ਇਹ ਮਾਣਕਪੁਰੇ ਵਾਲੀ ਸੜਕ ਤੇ ਅਠਾਰਾਂ ਫੁੱਟ ਚੌੜੀ ਸੜਕ ਹੋਈ, ਅਠਾਰਾਂ ਫੁੱਟ ਚੌੜੀ। ਇਹ ਤੁਹਾਡੀ ਕਿਰਪਾ ਹੋਈ ਤੇ ਇਹ ਪ੍ਰੋਜੈਕਟ ਆਏ, ਤੁਹਾਡੀ ਮਿਹਰਬਾਨੀ ਹੋਈ ਤੇ ਪ੍ਰੋਜੈਕਟ ਆਏ। ਫਿਰ ਇੱਥੇ ਹਸਪਤਾਲ ਦੀ ਗੱਲ ਹੋਈ, ਜੇ ਅਪਗ੍ਰੇਡ ਹੋਇਆ, ਉਹ ਵੀ ਮੇਰੇ ਕੋਲ ਸਕੀਮ ਆਈ ਸੀ ਕਿ ਦੋ ਹਸਪਤਾਲ ਦੇ ਦਿਓ ਜਿਨ੍ਹਾਂ ਨੂੰ ਅਪਗ੍ਰੇਡ ਕਰਨਾ, ਕਿਉਂਕਿ ਸ਼ਹਿਰਾਂ 'ਚ ਇਲਾਜ ਕਰਨਾ ਬੜਾ ਔਖਾ ਹੋ ਜਾਂਦਾ। ਸ਼ਹਿਰਾਂ 'ਚ ਜਾ ਕੇ ਤੇ ਬੜਾ ਵੱਡਾ ਇੱਕ ਸੰਦ ਪਹਿਲਾਂ ਕਰੋ, ਫਿਰ ਡਾਕਟਰ ਲੱਭੋ, ਫਿਰ ਡਾਕਟਰ ਹਸਪਤਾਲ ਲੱਭੋ ਚੰਗੇ, ਤੇ ਫਿਰ ਜਾ ਕੇ ਇਲਾਜ ਹੋਵੇ। ਉਹ ਵੀ ਮੇਰੇ ਕੋਲ ਸਕੀਮ ਆਈ ਤੇ ਉਹਦਾ ਵੀ ਇਲਾਜ ਇਹ ਕੀਤਾ ਕਿ ਇਹ ਹਸਪਤਾਲ ਤੁਹਾਡੇ ਵਾਲਾ ਅਪਗ੍ਰੇਡ ਹੋ ਗਿਆ। ਦੇਖੋ, ਮੈਨੂੰ ਤੇ ਜਦੋਂ ਜਦੋਂ ਤੁਹਾਡਾ ਹੁਕਮ ਹੋਇਆ, ਜਿਵੇਂ ਜਿਵੇਂ ਤੁਹਾਡਾ ਹੁਕਮ ਹੋਇਆ, ਮੈਨੂੰ ਇਹੋ ਹੀ ਮੇਰੇ ਮਨ 'ਚ ਸੀ ਵੀ ਜਿਹੜਾ ਇਨਸਾਨ, ਜਿਹੜਾ ਭਰਾ ਕੋਈ ਵੀ ਮੈਨੂੰ ਕੋਈ ਗੱਲ ਕਹਿੰਦਾ, ਉਹ ਮੈਂ ਉਹਦੇ ਬੋਲ ਪੁਗਾਵਾਂ।
ਜੋ ਕਵੇ ਉਂਝ ਹੀ ਕਰਾਂ। ਅੱਜ ਵੀ ਮੈਂ ਤੁਹਾਡੇ ਕੋਲ ਹਾਜ਼ਰ ਹੋਇਆ, ਮੈਨੂੰ ਦੋ ਤਿੰਨ ਮੁਸ਼ਕਲਾਂ ਦੱਸੀਆਂ ਨੇ ਇਹਨਾਂ ਨੇ, ਉਹਨਾਂ ਦਾ ਵੀ ਹੱਲ ਕਰਾਂਗੇ, ਭਾਵੇਂ ਉਹ ਹਰਬੰਸਪੁਰੇ ਦੀਆਂ ਸੀ, ਭਾਵੇਂ ਢੱਕ ਵਾਲੇ ਦੀਆਂ ਸੀ, ਭਾਵੇਂ ਤੁਹਾਡੀਆਂ ਨੇ। ਜੇ ਉਦੋਂ ਮੇਰੇ ਕੋਲ ਸੜਕਾਂ ਆਈਆਂ ਤੇ ਕਸੇਲਾ ਤੋਂ ਲੈ ਕੇ ਤੇ ਛਾਪਿਆਂ ਵਾਲੇ ਪੁਲ ਤੱਕ, ਉਹ ਵੀ ਤੁਹਾਡਾ ਹੁਕਮ ਹੋਇਆ ਤੇ ਉਹ ਵੀ ਤਿੰਨ ਸਾਢੇ ਤਿੰਨ ਕਿਲੋਮੀਟਰ ਦੀ ਸੜਕ ਜਿਹੜੀ ਆ ਉਹ ਪਾਈ ਗਈ।
ਉਹ ਸਾਨੂੰ ਤੁਹਾਂ ਡਬਲ ਕਰਨ ਦੀ ਵੀ ਆਖੀ ਸੀ ਵੀ ਅਸੀਂ ਕਰਾਂਗੇ।
ਉਹ ਹੁਣ ਥੋੜਾ ਜਿਹਾ ਵਾਧਾ ਪਾਤਾ ਜਥੇਦਾਰ ਹੋਣਾਂ ਨੇ, ਆਂਦੇ ਉਹਨੂੰ ਡਬਲ ਕਰ ਦਿਓ। ਜਥੇਦਾਰ ਜੀ, ਮੈਨੂੰ ਵੀ ਮਾਣ ਆ ਤੇ ਤੁਹਾਨੂੰ ਵੀ ਮਾਣ ਆ, ਉਹ ਡਬਲ ਕਰ ਦਿਆਂਗੇ, ਇਹੋ ਜਿਹੀ ਚੌੜੀ ਕਰ ਦਿਆਂਗੇ। ਹੋਰ ਦੱਸੋ। ਸੋ ਇਸ ਕਰਕੇ ਤੁਹਾਨੂੰ ਕੋਈ ਨਾ ਨਹੀਂ ਗੀ, ਤੁਹਾਡਾ ਹੁਕਮ ਹੋਣਾ ਚਾਹੀਦਾ, ਕਾਗਜ਼ ਤੁਹਾਡਾ ਹੋਣਾ ਚਾਹੀਦਾ। ਮੇਰੇ ਕੋਲ ਤੇ ਮੈਂ ਤੇ ਜਦੋਂ ਵੀ ਮੇਰੇ ਕੋਲ ਕੋਈ ਆਉਂਦਾ, ਮੈਂ ਤੇ ਆਂਦਾ ਹੁੰਦਾ, ਭਰਾਵਾ ਘੁੱਗੀ ਮਰਵਾਰਾ ਲਿਖ ਆਪੇ ਲਿਆ ਕਰ ਕੁਛ। ਵੇਖੋ, ਇਹ ਪਿਆਰ ਆ, ਸਤਿਕਾਰ ਆ ਤੁਹਾਡਾ। ਪਰ ਮੈਂ ਇੱਕ ਅੱਜ ਗੱਲ ਕਰਨੀ ਚਾਹੁੰਦਾ। ਦੇਖੋ, ਆ ਪਾਰਟੀਆਂ ਹੋਰ ਵੀ ਤੁਰੀਆਂ ਫਿਰਦੀਆਂ ਨੇ ਔਰ ਮੈਂ ਹੈਰਾਨ ਹੁੰਨਾ ਕਿ ਪਾਰਟੀਆਂ ਤੇ ਆਪਣਾ ਆਪ ਇਹ ਦੱਸਦੀਆਂ ਨੇ ਕਿ ਅਸੀਂ ਪਿਛਲੇ ਸਮੇਂ 'ਚ ਕੀ ਕੀਤਾ ਤੇ ਆਉਣ ਵਾਲੇ ਸਮੇਂ 'ਚ ਕੀ ਕਰਾਂਗੇ। ਤਾਂ ਹੀ ਆਪਾਂ ਵੋਟਾਂ ਪਾਉਂਦੇ ਆ ਨਾ, ਆਪਾਂ ਤੇ ਆਸ ਉਮੀਦ ਨਾਲ ਪਾਉਂਦੇ ਆ ਕਿ ਪਹਿਲਾਂ ਕੰਮ ਕਰਕੇ ਤੇ ਫੇਰ ਤੁਹਾਡੇ ਕੋਲ ਜਾਈਏ। ਤੇ ਮੈਨੂੰ ਤੇ ਜੇ ਅੱਜ ਇਹ ਕੋਈ ਪੁੱਛੇ ਵੀ ਪਹਿਲਾਂ ਕੀ ਕੀਤਾ ਤੇ ਬਾਅਦ 'ਚ ਕੀ ਕਰਨਾ, ਮੇਰੇ ਕੋਲ ਤੇ ਸਾਰੇ ਜਵਾਬ ਹੈਗੇ ਆ। ਤੇ ਜਿਹੜੇ ਆਹ ਪਾਰਟੀਆਂ ਵਾਲੇ ਦੂਜੇ ਤੁਰੇ ਫਿਰਦੇ ਆ, ਇਹਨਾਂ ਕੋਲ ਪੁੱਛੋ ਕੀ ਜਵਾਬ ਆ। ਪਹਿਲਾਂ ਕੀ ਕੀਤਾ? ਗੋਲੀਆਂ ਚਲਾਈਆਂ। ਹੁਣ ਕੀ ਕਰਨਾ? ਫੇਰ ਗੋਲੀਆਂ ਚਲਾਉਣੀਆਂ। ਦੇਖੋ, ਜੇ ਇਹਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਜੇ ਤੇ ਆਪਾਂ ਕਲਮ ਦੇਣੀ ਆ, ਕਿਤਾਬ ਦੇਣੀ ਆ, ਬੱਚਿਆਂ ਦਾ ਭਵਿੱਖ ਬਣਾਉਣਾ, ਤੇ ਫੇਰ ਤੇ ਆਪਾਂ ਨੂੰ ਸੋਚਣਾ ਪਊ। ਫੇਰ ਤੇ ਪਾਰਟੀ ਬਾਜੀ ਤੋਂ ਉੱਠ ਕੇ ਇਹ ਫੈਸਲਾ ਕਰਨਾ ਪਊ ਕਿ ਜੇ ਸਰਕਾਰ ਨੇ ਅੱਜ ਹੈਲਥ ਦੀ ਗੱਲ ਕੀਤੀ ਆ, ਤੁਹਾਡੀ ਇੰਸ਼ੋਰੈਂਸ ਦੀ ਗੱਲ ਕੀਤੀ ਆ, ਤੁਹਾਡੀ ਬੀਮਾ ਯੋਜਨਾ ਦੀ ਗੱਲ ਕੀਤੀ ਆ, ਤੇ ਉਹ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਕੀਤੀ ਆ। ਅੱਜ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਦਸ ਦਸ ਲੱਖ ਰੁਪਏ ਦਾ ਬੀਮਾ ਕੱਲੇ ਕੱਲੇ ਘਰ ਨੂੰ ਕਰਤਾ ਆ। ਤੁਹਾਡੇ ਪਿੰਡ ਵੀ ਇੱਥੇ ਲੱਗੇ ਹੋਣੇ ਆ, ਕੈਂਪ ਲੱਗੇ ਹੋਣੇ ਆ, ਤਿੰਨ ਦਿਨ ਲੱਗਾ, ਤੇ ਜਿਹੜੇ ਰਹਿ ਗਏ ਆ ਉਹ ਵੀ ਘਰ ਮੈਂ ਕਵਰ ਕਰ ਦੇਣੇ ਆ। ਉਹ ਕਾਰਡ ਸਾਰੇ ਮੇਰੇ ਕੋਲ ਆ ਜਾਣੇ ਆ, ਉਹ ਤੁਸੀਂ ਕਾਰਡ ਸਾਰੇ ਮੇਰੇ ਕੋਲ ਲੈ ਜਾਓ। ਮੇਰਾ ਕਹਿਣ ਤੋਂ ਭਾਵ, ਜੇ ਸਰਕਾਰ ਦੀ ਨੀਤ ਚੰਗੀ ਹੋਵੇ ਤੇ ਸਾਰਾ ਕੰਮ ਹੋ ਜਾਂਦਾ। ਜਿਹੜੇ ਇਨਸਾਨ ਦੀ ਨੀਤ ਚੰਗੀ ਹੋਵੇ ਉਹਦੇ ਲਈ ਤੇ ਕੋਈ ਮੁਸ਼ਕਲ ਨਹੀਂ ਹੁੰਦਾ ਕੰਮ ਕਰਨਾ। ਸੋ ਮੈਂ ਤੇ ਅੱਜ ਇਹ ਬੇਨਤੀਆਂ ਕਰਨ ਆਇਆ ਕਿ ਇਹ ਨਾ ਸੋਚਿਓ ਕਿ ਇਹ ਜਿਹੜੇ ਡੇਢ ਸਾਲ ਆ ਐਵੇਂ ਗਵਾਉਣੇ ਆ। ਇਹਨਾਂ ਨੂੰ ਸਾਂਭਣਾ, ਕੱਲੇ ਕੱਲੇ ਦਿਨ ਨੂੰ ਸਾਂਭਣਾ, ਕੱਲੀ ਕੱਲੀ ਰਾਤ ਨੂੰ ਸਾਂਭਣਾ। ਜੇ ਮਿਹਨਤ ਕਰਾਂਗੇ, ਜੇ ਕੁਛ ਜਨਤਾ ਲਈ ਕਰ ਜਾਂਗੇ ਤੇ ਸ਼ਾਬਾਸ਼ੇ ਮਿਲੂਗੀ। ਅੱਜ ਜਿਹੜੀਆਂ ਮੇਰੇ ਕੋਲ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਗਿਣਾਈਆਂ ਆ, ਬੱਚਿਆਂ ਦਾ ਸਟੇਡੀਅਮ ਸੀਗਾ, ਮੇਰਾ ਖਿਆਲ ਆਏ ਸਾਲ ਮੈਂ ਇੱਥੇ ਆਉਂਦਾ ਹੁੰਦਾ ਸੀ ਜਦੋਂ ਤੁਸੀਂ ਮੈਚ ਕਰਾਉਂਦੇ ਸੋ, ਭਾਵੇਂ ਉਹ ਜਿਮ ਸੀ, ਭਾਵੇਂ ਜਿਮ ਦੇ ਕਮਰੇ ਬਣਾਉਣੇ ਸੀ, ਭਾਵੇਂ ਉਹ ਗਰਾਊਂਡ ਬਣਾਉਣੀ ਸੀ, ਮੇਰਾ ਖਿਆਲ ਸਾਰਿਆਂ ਤੋਂ ਵੱਧ ਯੋਗਦਾਨ ਆ ਤੁਹਾਡਾ ਸਾਰਿਆਂ ਦਾ ਆਪਣਾ, ਕਿਉਂਕਿ ਤੁਸੀਂ ਕਹਿੰਦੇ ਹੁੰਦੇ ਸੋ ਬੱਚਿਆਂ ਲਈ ਕੋਈ ਨਾ ਕੋਈ ਚੀਜ਼ ਬਣਾ ਕੇ ਦੇ ਕੇ ਜਾ, ਕੋਈ ਬੱਚਿਆਂ ਲਈ ਜਿਮ ਦੇ ਜਾ, ਕੋਈ ਬੱਚਿਆਂ ਲਈ ਆਹ ਕਰ ਜਾ। ਤੇ ਮੇਰੇ ਮਨ 'ਚ ਵੀ ਇਹ ਹੁੰਦਾ ਸੀ ਕਿ ਬੱਚਿਆਂ ਲਈ ਮੈਂ ਕੁਛ ਨਾ ਕੁਛ ਜ਼ਰੂਰ, ਆਉਣ ਵਾਲੀ ਪੀੜ੍ਹੀ ਲਈ ਕੁਛ ਨਾ ਕੁਛ ਜ਼ਰੂਰ ਕਰੀਏ। ਅੱਜ ਆਪਾਂ ਨੂੰ ਲੋੜ ਆ, ਸਮੇਂ ਦੀ ਲੋੜ ਆ, ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਮੈਂ ਇੱਕੋ ਬੇਨਤੀ ਕਰਦਾ ਕਿ ਭਾਵੇਂ ਆ ਹੁਣ ਸਕੀਮ ਆ ਗਈ ਲਾਲ ਲਕੀਰ ਵਾਲੀ, ਦੇਖੋ ਕਿੱਡੀ ਵੱਡੀ ਸਰਕਾਰ ਦੀ ਸੋਚ ਬਣ ਗਈ ਕਿ ਲਾਲ ਲਕੀਰ ਦੇ ਅੰਦਰ ਜਿੰਨੇ ਵੀ ਘਰ, ਪਲਾਟ, ਦੁਕਾਨ, ਮਕਾਨ ਜਿੰਨਾ ਵੀ ਆ, ਉਹਦੀ ਸਾਰੀ ਦੀ ਸਾਰੀ ਜਿਹੜੀ ਆ ਜਿੰਨੀ ਉਹ ਥਾਂ ਹੋਗੀ, ਉਹਦੀਆਂ ਰਜਿਸਟਰੀਆਂ ਤੁਹਾਡੇ ਨਾਂ ਹੋ ਜਾਣੀਆਂ, ਤੁਹਾਡੇ ਮਾਲਕੀ ਦੇ ਹੱਕ ਤੁਹਾਨੂੰ ਮਿਲ ਜਾਣੇ ਨੇ। ਉਹ ਮਾਲਕੀ ਦੇ ਹੱਕ ਦਾ ਮਤਲਬ ਇਹ, ਉਹ ਥਾਂ ਤੁਸੀਂ ਵੇਚ ਸਕਦੇ ਹੋ, ਉਹ ਥਾਂ ਤੁਸੀਂ ਖਰੀਦ ਸਕਦੇ ਹੋ। ਉਸ ਥਾਂ ਦੇ ਉੱਤੇ ਆਪਣੇ ਬੱਚਿਆਂ ਦੇ ਭਵਿੱਖ ਲਈ ਤੁਸੀਂ ਕੋਈ ਨਾ ਕੋਈ ਲੋਨ ਲੈ ਕੇ ਲੋਨ ਲੈ ਕੇ ਉਹਦੇ ਉੱਤੇ ਤੁਸੀਂ ਆਪਣੇ ਬੱਚਿਆਂ ਦਾ ਕੋਈ ਕਾਰੋਬਾਰ ਕਰਾ ਸਕਦੇ ਹੋ। ਮੇਰਾ ਕਹਿਣ ਤੋਂ ਭਾਵ, ਜੇ ਆਪਾਂ ਇਹ ਚੰਗੀਆਂ ਚੀਜ਼ਾਂ ਨੂੰ ਪਏ ਆ, ਚੰਗੀਆਂ ਚੀਜ਼ਾਂ, ਸੋਚ ਚੰਗੀ ਆ, ਤੇ ਫਿਰ ਜੇ ਦਿਲ ਨੇਕ ਆ, ਨੀਤੀ ਨੇਕ ਆ, ਫਿਰ ਪ੍ਰਮਾਤਮਾ ਵੀ ਰਹਿਮਤ ਕਰਦਾ, ਰੱਬ ਵੀ ਰਹਿਮਤ ਕਰਦਾ। ਸੋ ਮੈਂ ਤੇ ਇੱਕੋ ਬੇਨਤੀ ਕਰਨ ਆਇਆ ਕਿ ਆ ਜਿਹੜਾ ਹੁਣ ਥੋੜਾ ਜਿਹਾ ਕੰਮ ਚੱਲ ਪਿਆ, ਆ ਜਿਹੜੇ ਆ ਟੈਲੀਫੋਨ ਜੇ ਆਉਣ ਲੱਗ ਪਏ ਆ, ਆਉਂਦੇ ਆ ਨਾ ਫੋਨ, ਉੱਥੇ ਨਾ ਜਾਇਓ, ਇੱਥੇ ਨਾ ਜਾਇਓ। ਦੇਖੋ, ਮੈਂ ਅੱਜ ਕਸੇਲਾ 'ਚ ਇੱਕ ਗੱਲ ਕਰਕੇ ਚੱਲਿਆ, ਤੁਸੀਂ ਸਾਡੇ ਭਰਾ ਹੋ, ਸਾਰੇ ਹੀ ਸਾਡੇ ਭਰਾ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਵੋਟਾਂ ਪਵਾਈਏ, ਜਿਹੜੇ ਤੇ ਚੰਗੇ ਜਿੰਨੇ ਕੰਮ ਕੀਤੇ ਉਹਨੂੰ ਵੋਟਾਂ ਪੈ ਜਾਣੀਆਂ, ਤੇ ਜਿਹੜਾ ਕੋਈ ਗੰਦ ਪਾਊਗਾ ਉਹਨੂੰ ਖਮਿਆਜ਼ਾ ਵੀ ਭੁਗਤਣਾ ਪਊਗਾ। ਇਹ ਅੱਜ ਮੈਂ ਕਹਿ ਕੇ ਚੱਲਿਆ, ਇਹ ਮਤ ਪਾਰਟੀਆਂ ਵਾਲੇ ਸੋਚਣ ਕਿ ਇੱਥੇ ਧੱਕੇ ਨਾਲ ਵੋਟਾਂ ਪਵਾ ਲਾਂਗੇ ਜਾਂ ਇੱਥੇ ਟੈਲੀਫੋਨ ਕੰਨਾਂ ਨਾਲ ਲਾ ਕੇ ਤੇ ਇਹ ਕਵਾਂਗੇ ਉਹ ਇਕੱਠਾਂ 'ਚ ਨਾ ਜਾਇਓ, ਇਕੱਠਾਂ 'ਚ ਨਾ ਵੜਿਓ। ਮੈਂ ਅੱਜ ਠੋਕ ਵਜਾ ਕੇ ਅੱਜ ਗੱਲ ਕਰਕੇ ਚੱਲਿਆ। ਦੇਖੋ, ਮੁੜ ਕੇ ਤੁਸੀਂ ਇਸ ਗੱਲ ਦੇ ਸਾਰੇ ਜਾਮਨ ਜੇ, ਜੇ ਆਰਾਮ ਨਾਲ ਵੋਟਾਂ ਪਾਓਗੇ ਤੇ ਪੈ ਲੈਣ ਦਿਓ, ਅਸੀਂ ਵੀ ਆਂਹਦੇ ਆਰਾਮ ਨਾਲ ਪਾਓ, ਸੁੱਖ ਸ਼ਾਂਤੀ ਨਾਲ ਪਾਓ। ਤੇ ਜੇ ਟੈਲੀਫੋਨ ਰਾਹੀਂ ਵੋਟਾਂ ਪਵਾ ਲੀਆਂ ਤੇ ਜੇ ਟੈਲੀਫੋਨ ਰਾਹੀਂ ਸਾਡੇ ਵਰਕਰਾਂ ਨੂੰ ਤੰਗ ਕੀਤਾ ਗਿਆ ਤੇ ਉਹ ਲਿਹਾਜ਼ ਨਹੀਂ ਹੋਣਾ। ਮੈਂ ਬੜੀ ਨਿਮਰਤਾ ਨਾਲ ਇਹ ਗੱਲ ਕਰਨ ਡਿਆ, ਬੜੀ ਨਿਮਰਤਾ ਦੇ ਨਾਲ ਇਹ ਗੱਲ ਸੁਣ ਲੈਣ। ਮੈਨੂੰ ਪਤਾ ਕਿਤੇ ਨਾ ਕਿਤੇ ਟੈਲੀਫੋਨ ਕਿਸੇ ਨਾ ਕਿਸੇ ਦੇ ਕੰਨ ਨੂੰ ਲੱਗਾ ਹੋਣਾ, ਪਰ ਮੈਂ ਉਹਨੂੰ ਵੀ ਸੁਣਾਉਣਾ ਚਾਹੁੰਦਾ ਵੀ ਬੰਦਿਆਂ ਵਾਂਗੂ ਵੋਟਾਂ ਪਵਾਓ ਤੇ ਬੰਦਿਆਂ ਵਾਂਗੂ ਵੋਟਾਂ ਲਓ। ਅਸੀਂ ਨਹੀਂ ਕਹਿੰਦੇ ਕਿ ਸਾਨੂੰ ਧੱਕੇ ਨਾਲ ਵੋਟ ਪਾ ਦਿਓ, ਅਸੀਂ ਨਹੀਂ ਕਹਿੰਦੇ, ਪਰ ਜੇ ਕਿਤੇ ਇਹ ਆ ਜਿਹੜਾ ਅੱਜ ਵੀ ਇਹਨਾਂ ਨੇ ਪ੍ਰੋਗਰਾਮ ਕੱਲ੍ਹ ਦਾ ਛੋਹਿਆ ਆ, ਮੈਂ ਇੱਕ ਫੇਰਾ ਹੋਰ ਮਾਰਨਾ ਹਲੇ ਤੇ ਉਸ ਫੇਰੇ 'ਚ ਨਿਤਾਰਾ ਕਰ ਦਿਆਂਗੇ ਸਾਰੀ ਗੱਲ ਦਾ। ਸੋ ਇਸ ਕਰਕੇ ਅੱਜ ਇੱਕੋ ਬੇਨਤੀ ਆ ਤੁਹਾਨੂੰ, ਆਪਾਂ ਕੰਮ ਨੂੰ ਵੋਟ ਪਾਉਣੀ ਆ, ਆਪਾਂ ਚੰਮ ਨੂੰ ਨਹੀਂ ਪਾਉਣੀ। ਜੇ ਇਹਦੇ ਹਰਮੀਤ ਸਿੰਘ ਨੇ ਕੋਈ ਇਸ ਇਲਾਕੇ ਲਈ, ਇਸ ਪਿੰਡ ਲਈ ਸੜਕਾਂ ਦੇ ਦਿੱਤੀਆਂ, ਇੱਥੋਂ ਦੇ ਰਸਤੇ ਬਣਾਤੇ, ਚੌਵੀ ਘੰਟੇ ਘੰਟੇ ਦੀ ਬੱਤੀ ਦੇ ਦਿੱਤੀ, ਆ ਗਰੀਬ ਭਾਈਚਾਰੇ ਦੇ ਆਟੇ ਦਾਲ ਦੇ ਮੈਨੂੰ ਪਤਾ ਥੋੜੇ ਜਿਹੇ ਹੁਣ ਕਾਰਡ ਕੱਟੇ ਗਏ, ਉਹਨਾਂ ਦਾ ਵੀ ਮੈਂ ਇਲਾਜ ਕਰਾ ਦੇਣਾ ਆ, ਉਹ ਵੀ ਆਟੇ ਦਾਲ ਵਾਲੇ ਵੀ ਇਲਾਜ ਕਰਾ ਦੇਣਾ, ਤੁਹਾਡੇ ਜਿਹੜੇ ਕੋਠਿਆਂ ਦਾ ਮਸਲਾ ਉਹ ਵੀ ਹੱਲ ਕਰ ਦੇਣਾ ਆ। ਉਹ ਮੈਨੂੰ ਆ ਗਈ ਮੇਰੇ ਕੋਲ ਗੱਲ, ਉਹ ਮੈਂ ਸਰਵੇ ਕਰਾ ਦੇਣਾ, ਉਹ ਵੀ ਮਸਲਾ ਹੱਲ ਕਰ ਦੇਣਾ। ਪਰ ਤਗੜੇ ਹੋ ਕੇ ਇਹ ਆਪਾਂ ਸਰਕਾਰ ਦਾ ਹਿੱਸਾ ਬਣੀਏ। ਦੇਖੋ, ਇਹ ਚੀਜ਼ਾਂ ਤਾਂ ਹੀ ਚੱਲ ਸਕਦੀਆਂ ਜੇ ਤੁਸੀਂ ਸਰਕਾਰ 'ਚ ਹੋ। ਇਹ ਜਿਹੜੇ ਹੁਣ ਤੁਰੇ ਫਿਰਦੇ ਨੇ ਕਹਿਣਗੇ ਦੇਖੋ ਜੀ ਦੋਹਾਂ ਸਾਲਾਂ ਨੂੰ ਸਰਕਾਰ ਆਉਣੀ ਆ, ਗੱਲ ਤੇ ਦੋ ਕੁ ਸਾਲਾਂ ਦੀ, ਇੱਕ ਰਾਤ ਨਹੀਂ ਲੰਘਦੀ ਔਖਿਆਂ, ਦੋ ਸਾਲ ਤੇ ਬੜੀ ਦੂਰ ਦੀ ਗੱਲ ਆ। ਸੋ ਇਸ ਕਰਕੇ ਤਗੜੇ ਹੋ ਕੇ ਕੋਈ ਪਰਵਾਹ ਨਾ ਮੰਨਿਓ। ਮੈਂ ਆਪ ਕਿਸੇ ਲਾਂ 'ਚ ਆ ਕੇ ਇੱਥੇ ਡੰਡਾ ਡੇਰਾ ਲਾਵਾਂਗੇ ਤੇ ਫੇਰ ਵੇਖਾਂਗੇ ਵੀ ਕਿਹੜਾ ਕਿਹੜਾ। ਮੈਂ ਤੇ ਆਂਹਦਾ ਇਹਨਾਂ ਦੇ ਕੰਨਾਂ ਨੂੰ ਜੋ ਫੋਨ ਲਾਉਂਦੇ, ਮੇਰੇ ਕੰਨ ਨੂੰ ਲਾਓ, ਮੇਰੇ ਕੋਲ ਛੰਦ ਸੁਣ ਲਿਓ ਜਿਹੜਾ ਸੁਣ ਸੁਣਨਾ, ਮੇਰੇ ਕੋਲ ਵੀ ਛੰਦ ਸੁਣਾਉਣ ਨੂੰ ਹੈਗੇ ਆ, ਕਿਉਂਕਿ ਇਹ ਜਿਉਂ ਜੰਮੇ ਇਹ ਜੀ ਤੁਰੇ ਰਹੇ ਆ, ਲੜਾਈਆਂ ਲੜਦੇ ਰਹੇ ਆ, ਸਿਆਸੀ ਲੜਾਈਆਂ ਲੜਦੇ ਰਹੇ ਆ, ਭਾਵੇਂ ਉਹ ਆਜ਼ਾਦ ਇਲੈਕਸ਼ਨ ਲੜੀ, ਭਾਵੇਂ ਪਾਰਟੀ ਵੱਲੋਂ ਲੜੀ, ਪਰ ਇੱਕੋ ਇੱਕ ਗੱਲ ਤੇ ਪਹਿਰਾ ਦਿੱਤਾ, ਅਮਨ ਤੇ ਇਮਾਨਦਾਰੀ ਦੇ ਨਾਲ ਵੋਟਾਂ ਲੈਣੀਆਂ ਨੇ ਤੇ ਅਮਨ ਤੇ ਇਮਾਨਦਾਰੀ ਨਾਲ ਵੋਟਾਂ ਜਿਹੜੀਆਂ, ਜਿਹੜਾ ਲੈ ਜੂ ਲੈ ਜੂ, ਜਿਹੜਾ ਜਿੱਤ ਜੂ ਜਿੱਤ ਜੂ, ਜਿਹੜਾ ਰਹਿ ਜੂ ਰਹਿ ਜੂ। ਸੋ ਇਸ ਕਰਕੇ ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਹਾਡਾ ਸਾਰਿਆਂ ਦਾ, ਪਾਰਟੀ ਵਰਕਰਾਂ ਦਾ, ਸਾਰੇ ਮੋਹਤਬਰਾਂ ਦਾ, ਮੇਰੇ ਸਾਹਮਣੇ ਸਾਰੇ ਮੌਜ਼ਿਜ਼ ਤੇ ਮੋਹਤਬਰ ਸਾਰੇ ਤੁਸੀਂ ਬੈਠੇ ਜੇ, ਮੈਂ ਦਿਲੋਂ ਸਤਿਕਾਰ ਕਰਦਾ ਕਿ ਤੁਸੀਂ ਐਡੇ ਵੱਡੇ ਇਕੱਠ ਦੇ ਵਿੱਚ ਤੁਸੀਂ ਇੱਥੇ ਸ਼ਮੂਲੀਅਤ ਕੀਤੀ ਆ। ਮੈਂ ਧੰਨਵਾਦ ਤੁਹਾਡਾ ਸਾਰਿਆਂ ਦਾ ਕਰਦਾ। ਪ੍ਰਮਾਤਮਾ ਰਹਿਮਤ ਕਰੇ, ਤੁਹਾਨੂੰ ਦਿਨ ਦੁਗਣੀ ਤਰੱਕੀਆਂ ਦਵੇ, ਤੁਸੀਂ ਮਿਹਨਤ ਕਰੋ, ਤਰੱਕੀਆਂ ਦਵੇ ਰੱਬ, ਬਰਕਤਾਂ ਪਾਵੇ ਤੁਹਾਡੇ 'ਚ। ਪਰ ਇਹੋ ਮੈਂ ਕਰਦਾ ਤੁਹਾਡੇ ਅੱਗੇ ਬੇਨਤੀ। ਇੱਕ ਮੈਂ ਜ਼ਰੂਰ ਗੱਲ ਕਹਿਣੀ ਚਾਹੁੰਦਾ, ਕਿਉਂਕਿ ਜਿਹੜੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਇਸ ਵੇਲੇ ਨਸ਼ੇ ਦੀ ਵੀ ਇੱਕ ਬੜੀ ਵੱਡੀ ਅਲਾਮਤ ਹੈ। ਜੇ ਦੇਖੋ, ਜੇ ਸਾਫ਼ ਨੀਤੀ ਨਾਲ ਚੱਲਾਂਗੇ, ਸਾਫ਼ ਸੁਥਰੇ ਹੋ ਕੇ ਚੱਲਾਂਗੇ ਤੇ ਇਹਨੂੰ ਵੀ ਨੱਥ ਪਾ ਲਾਂਗੇ। ਦੇਖੋ, ਤੁਸੀਂ ਮੌਕਾ ਚੌਦਾਂ ਤਰੀਕ ਨੂੰ ਦੇ ਦੇਣਾ, ਸਾਰਿਆਂ ਨਾਲੋਂ ਪਹਿਲਾਂ ਪਹਿਰਾ ਇਸ ਗੱਲ ਤੇ ਦਵਾਂਗੇ, ਸਾਰਿਆਂ ਨਾਲੋਂ ਪਹਿਲਾਂ। ਪਰ ਮੈਂ ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਜਿਹੜੇ ਇਸ ਬੰਨੇ ਤੁਰੇ ਆ, ਭਾਈ ਬੱਚਿਆਂ ਦੇ ਭਵਿੱਖ ਨਾਲ ਨਾ ਖੇਡੋ, ਇਹ ਕੰਮ ਬੰਦ ਕਰ ਦਿਓ। ਇਹ ਕੰਮ ਤੁਸੀਂ ਜੇ ਕਰੋਗੇ, ਇਹ ਕੰਮ ਜੇ ਤੁਸੀਂ ਕਰੋਗੇ ਤੇ ਇਹਦੇ ਵਿੱਚ ਵੀ ਕੋਈ ਲਿਹਾਜ਼ ਨਹੀਂ ਹੋਣਾ, ਇਹਦੇ ਵਿੱਚ ਵੀ ਕੋਈ ਤੁਹਾਡਾ ਕਹਿ ਲਓ ਕੋਈ ਸਿਫਾਰਿਸ਼ ਨਹੀਂ ਚੱਲਣੀ, ਇਹਦੇ ਵਿੱਚ ਤੁਹਾਨੂੰ ਕਿਸੇ ਨੇ ਰਿਆਇਤ ਨਹੀਂ ਦੇਣੀ ਕਿਸੇ ਨੇ। ਬਹਿ ਜਾਓ ਬੀਬੀ ਜੀ, ਬਹਿ ਜਾਓ, ਬਹਿ ਜਾਓ, ਕਰਦੇ ਆ ਤੁਹਾਡੇ ਨਾਲ ਮਿਲ ਕੇ ਜਾਵਾਂਗੇ। ਸੋ ਇਹਦੇ ਵਿੱਚ ਵੀ ਕਿਸੇ ਦੀ ਰਿਆਇਤ ਨਹੀਂ ਹੋਣੀ। ਉਹ ਵੀ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਬੜੇ ਵੱਡੇ ਫੈਸਲੇ ਕੀਤੇ ਨੇ ਕਿ ਪਿੰਡ ਪਿੰਡ ਜਾ ਕੇ ਸੈਮੀਨਾਰ ਵੀ ਹੋ ਰਹੇ ਆ, ਨਸ਼ਾ ਛਡਾਊ ਕੇਂਦਰ ਵੀ ਬਣ ਰਹੇ ਆ। ਜਿਹੜੇ ਬੱਚੇ ਬੱਚੇ ਟਰੈਪ 'ਚ ਆ ਗਏ, ਜਿਹੜੇ ਬੱਚੇ ਕਿਤੇ ਨਾ ਕਿਤੇ ਗੁੰਮਰਾਹ ਹੋ ਗਏ, ਉਹਨਾਂ ਲਈ ਵੀ ਵਿਉਂਤਬੰਦੀ ਬਣਾਉਣ ਡਏ ਆ ਕਿ ਕਿਸ ਤਰੀਕੇ ਨਾਲ ਉਸ ਦਲਦਲ ਦੇ ਵਿੱਚੋਂ ਬੱਚੇ ਨਿਕਲਣ ਤੇ ਆਪਣਾ ਜਿਹੜਾ ਭਵਿੱਖ ਬਣਾ ਸਕਣ। ਬਾਕੀ ਮੈਂ ਇੱਕੋ ਬੇਨਤੀ ਕਰਦਾ ਕਿ ਤਕੜੇ ਹੋ ਕੇ ਉਦਣ ਗਿਆਰਾਂ ਤਰੀਕ ਨੂੰ ਆਪਾਂ ਤਕੜੇ ਹੋ ਕੇ ਵੋਟਾਂ ਪਾਉਣੀਆਂ ਨੇ। ਔਰ ਜੇ ਤੁਸੀਂ ਉਸ ਸਰਕਾਰ ਦਾ ਹਿੱਸਾ ਬਣੋਗੇ, ਇਹ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕੀਤੀਆਂ ਨੇ, ਬਾਬਾ ਜੀਵਨ ਸਿੰਘ ਜੀ ਦੇ ਵੀ ਕੋਈ ਇੱਥੇ ਧਰਮਸ਼ਾਲਾ ਦਾ ਮਸਲਾ ਆਇਆ ਸੀ, ਉਹ ਵੀ ਹੱਲ ਕਰਕੇ ਦਵਾਂਗੇ। ਮਤਲਬ ਜਿਹੜੀ ਗੱਲ ਇੱਥੇ ਅੱਜ ਮੈਂ ਕਹਿ ਗਿਆ, ਸਮਝ ਲਓ ਉਹ ਪੂਰਨ ਰੂਪ ਦੇ ਵਿੱਚ ਕਰਾਵਾਂਗੇ ਕਰਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਤੁਹਾਡੇ ਮਸਲੇ ਨੇ, ਭਾਵੇਂ ਭਾਵੇਂ ਉਹ ਤੁਹਾਡੇ ਰਸਤਿਆਂ ਦੇ ਮਸਲੇ, ਮੈਨੂੰ ਸਾਰੇ ਪਿੰਡ ਵਾਲਿਆਂ ਨੇ ਵੀ ਦੱਸਿਆ, ਜਾਂ ਰਸਤਿਆਂ ਦੇ ਮਸਲੇ ਆ, ਜਾਂ ਤੁਹਾਡੇ ਬਿਜਲੀ ਦੇ ਵੀ ਮਸਲੇ ਤੁਹਾਡੇ ਹੈਗੇ ਆ। ਜੇ ਵੇਖੋ, ਮੈਂ ਤੇ ਅੱਗੇ ਗੱਲ ਕਰਦਾ ਹੁੰਦਾ, ਮੈਂ ਕਿਹਾ ਮੈਂ ਇਲਾਕੇ ਦੇ ਵਿੱਚ ਚੌਦਾਂ ਹਜ਼ਾਰ ਦੇ ਲਾਗੇ ਛਾਗੇ ਟਰਾਂਸਫਾਰਮਰ ਚੜਾਤਾ, ਚੌਦਾਂ ਹਜ਼ਾਰ ਟਰਾਂਸਫਾਰਮਰ, ਮੈਂ ਦੱਸਦਾ ਜੀ, ਚੌਦਾਂ ਹਜ਼ਾਰ ਟਰਾਂਸਫਾਰਮਰ ਚੜਾਤਾ। ਮੇਰਾ ਖਿਆਲ ਜਿੰਨੇ ਆਪਾਂ ਕੰਮ ਕੀਤੇ ਸੀ ਮਾਣ ਸਤਿਕਾਰ ਨਾਲ, ਤੇ ਜੇ ਗੱਡੀ ਉਦੋਂ ਨਹੀਂ ਚੱਲੀ ਤੇ ਆ ਜਿਹੜੀ ਆ ਬਾਹਰੋਂ ਗੱਡੀ ਚੱਲਦੀ ਆ, ਚੱਲ ਜੂ ਕਿਤੇ? ਇਹ ਨਹੀਂ ਚੱਲਣੀ, ਕੰਮ ਫੇਲ ਹੀ ਫੇਲ ਆ। ਸੋ ਇਸ ਕਰਕੇ ਤਗੜੇ ਹੋ ਕੇ ਬੰਨ ਮਾਰ ਦਿਓ। ਆਪਾਂ ਸਾਹਿਬ ਭਗਵੰਤ ਸਿੰਘ ਜੀ ਮਾਨ ਨੂੰ ਇਹ ਵਿਖਾਉਣਾ, ਜੇ ਤੁਸੀਂ ਸਾਡੇ ਤੇ ਯਕੀਨ ਕੀਤਾ, ਜੇ ਸਾਡੇ ਸਾਰਿਆਂ ਤੇ ਯਕੀਨ ਕੀਤਾ, ਤੇ ਅਸੀਂ ਵੀ ਤੁਹਾਨੂੰ ਇਹ ਸੀਟ ਜਿਹੜੀ ਜਿੱਤ ਕੇ ਤੁਹਾਡੀ ਝੋਲੀ 'ਚ ਪਾਵਾਂਗੇ, ਆਪਣੇ ਪਿੰਡਾਂ ਦੀ ਤਰੱਕੀ ਕਰਾਉਣੀ ਆ। ਇਹ ਮੈਂ ਤੁਹਾਨੂੰ ਅੱਜ ਕਹਿ ਕੇ ਚੱਲਿਆ, ਪਰ ਇੱਕੋ ਬੇਨਤੀ ਆ, ਕਿਤੇ ਵੇਖਿਓ, ਤੁਹਾਨੂੰ ਪਤਾ ਨਾ ਹੁਣ ਬਟਨ ਕਿਹੜਾ, ਕਿਤੇ ਪਹਿਲਾਂ ਨਾ ਨੱਪ ਦਿਓ, ਉੱਥੇ ਬੜਾ ਖਤਰਾ ਜੇ, ਉਹ ਤੇ ਲੈ ਕੇ ਬਹਿ ਜੂ। ਤੇ ਤੁਹਾਨੂੰ ਵੀ ਪਤਾ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਹੋਇਆ ਜੇ ਉਸ ਬਟਨ ਨੂੰ ਨੱਪਿਆ। ਅੱਜ ਉਹ ਬਟਨ ਨੱਪਣਾ ਜਿਹੜਾ ਤੁਹਾਡਾ ਭਵਿੱਖ ਸੁਰੱਖਿਅਤ ਹੋਵੇ, ਤੁਹਾਡਾ ਭਵਿੱਖ ਉਜਵਲ ਹੋਵੇ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ ਵੀ ਕਹਿਣਾ, ਤੁਹਾਡਾ ਧੰਨਵਾਦ ਵੀ ਕਰਦਾ ਤੇ ਮੇਰਾ ਸਿਰ ਵੀ ਝੁਕਦਾ। ਹਮੇਸ਼ਾ ਹੀ ਤੁਸੀਂ ਚੜ੍ਹਦੀ ਕਲਾ ਵਾਲੀ ਗੱਲ ਕੀਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।